ਬਾਪੂ ਗੁਰਚਰਨ ਸਿੰਘ ਜੀ ਕੌਮੀ ਇਨਸਾਫ ਮੋਰਚੇ ਤੋਂ, ਉਹਨਾਂ ਨੂੰ ਬੇਨਤੀ ਸਟੇਜ ਤੇ ਆਉਣ ਔਰ ਸਮਾਂ 3 ਮਿੰਟ।
ਕਿਸਾਨੀ ਅਤੇ ਮਜ਼ਦੂਰ ਸੰਘਰਸ਼ ਵਿੱਚ ਹਾਜ਼ਰੀ ਲਵਾ ਰਹੇ ਨੌਜਵਾਨ ਬੀਬੀਆਂ, ਭੈਣਾਂ, ਬਜ਼ੁਰਗ, ਸਭ ਤੋਂ ਪਹਿਲਾਂ ਦਾਸ ਵੱਲੋਂ ਤੇ ਜਥੇਦਾਰ ਜਗਤਾਰ ਸਿੰਘ ਹਵਾਰਾ ਵੱਲੋਂ ਬੁਲਾਈ ਫਤਿਹ ਪ੍ਰਵਾਨ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੇ ਹੱਕ ਲੈਣ ਲਈ 13 ਫਰਵਰੀ ਤੋਂ ਅੱਜ ਤਕਰੀਬਨ 100 ਦਿਨ ਹੋ ਗਏ, ਪਰੰਤੂ ਇਹ ਸਰਕਾਰਾਂ ਇਨਸਾਫ ਦੇਣ ਲਈ ਤਿਆਰ ਨਹੀਂ, ਸਾਡੀਆਂ ਜਾਇਜ਼ ਮੰਗਾਂ ਜਿਹੜੀਆਂ ਉਹ ਮੰਨਣ ਲਈ ਤਿਆਰ ਨਹੀਂ, ਸਗੋਂ ਉਹਦੇ ਉਲਟ ਇਸ ਤਰ੍ਹਾਂ ਦਾ ਤਸ਼ੱਦਦ ਇਹਨਾਂ ਸੰਘਰਸ਼ਾਂ ਤੇ ਕੀਤਾ ਜਾ ਰਿਹਾ, ਇੱਕ ਸਾਨੂੰ ਗੁਲਾਮੀ ਦਾ ਅਹਿਸਾਸ ਕਰਾਇਆ ਜਾ ਰਿਹਾ। ਸੋ ਜਥੇਦਾਰ ਜਗਤਾਰ ਸਿੰਘ ਹਵਾਰਾ ਵੱਲੋਂ ਇਹ ਸੁਨੇਹਾ, ਕਿਉਂਕਿ ਇਹ ਜਿੰਨੇ ਵੀ ਜਥੇਬੰਦੀਆਂ ਇੱਥੇ ਸੰਘਰਸ਼ ਕਰ ਰਹੀਆਂ, ਪਹਿਲੇ ਦਿਨ ਤੋਂ ਸਾਡੇ ਕੌਮੀ ਇਨਸਾਫ ਮੋਰਚੇ ਦਾ ਸਾਥ ਦੇ ਰਹੀਆਂ। ਸੋ ਕੌਮੀ ਇਨਸਾਫ ਮੋਰਚਾ ਇਹਨਾਂ ਨਾਲ ਡਟ ਕੇ ਖੜਿਆ। ਕੱਲ੍ਹ ਨੂੰ ਜੇ ਨਰਿੰਦਰ ਮੋਦੀ ਪੰਜਾਬ ਆਉਂਦਾ, ਪਟਿਆਲੇ ਆਉਂਦਾ, ਜੋ ਵੀ ਇਹਨਾਂ ਕਿਸਾਨੀ ਆਗੂਆਂ ਵੱਲੋਂ ਪ੍ਰੋਗਰਾਮ ਕੀਤਾ ਜਾਵੇਗਾ, ਕੌਮੀ ਇਨਸਾਫ ਮੋਰਚੇ ਵੱਲੋਂ ਉਹਦੀ ਡਟ ਕੇ ਹਮਾਇਤ ਕੀਤੀ ਜਾਂਦੀ ਹੈ। ਅਸੀਂ ਉਹਨਾਂ ਦੇ ਨਾਲ ਡਟ ਕੇ ਖੜਾਂਗੇ ਕੱਲ੍ਹ ਨੂੰ। ਸਤਿ ਸ੍ਰੀ ਅਕਾਲ। ਸੋ ਜਿਹੜੀ ਲੋਕ ਸਭਾ ਵਿੱਚ ਚੋਣਾਂ ਵਿੱਚ ਵੱਖ-ਵੱਖ ਪਾਰਟੀਆਂ ਤੁਹਾਨੂੰ ਭਰਮਾਉਣ ਦੀਆਂ ਕੋਸ਼ਿਸ਼ਾਂ ਕਰ ਰਹੀਆਂ, ਕਿਉਂਕਿ ਝੂਠੇ ਵਾਅਦੇ ਲਾ ਕੇ ਵੋਟਾਂ ਲੈ ਕੇ ਸਰਕਾਰਾਂ ਬਣਾ ਕੇ ਬਾਅਦ ਚ ਮੁੱਕਰ ਜਾਂਦੀਆਂ, ਉੱਥੇ ਬੀਜੇਪੀ ਇੱਕ ਪਾਰਟੀ ਉਹ ਹੈ ਜਿਹਦੇ ਕੈਂਡੀਡੇਟ ਸਾਨੂੰ ਸਰੇਆਮ ਧਮਕੀਆਂ ਦੇ ਰਹੇ ਹੈ, ਭਾਵੇਂ ਉਹ ਹੰਸਰਾਜ ਹੰਸ ਹੈ, ਭਾਵੇਂ ਰਵਨੀਤ ਬਿੱਟੂ ਹੈ, ਉਹ ਨਤੀਜੇ ਭੁਗਤਣ ਦੀਆਂ ਧਮਕੀਆਂ ਦੇ ਰਹੇ ਕਿ ਅਸੀਂ 4 ਜੂਨ ਤੋਂ ਬਾਅਦ ਤੁਹਾਨੂੰ ਇਹਦਾ ਰਿਜ਼ਲਟ ਦਿਖਾਵਾਂਗੇ। ਸੋ ਸਾਨੂੰ ਇਹ ਚੈਲੰਜ ਕਬੂਲ ਹੈ, ਜਿੱਥੇ ਸਾਡੇ ਕਈ ਭੈਣ ਭਰਾ ਗੁੰਮਰਾਹ ਹੋ ਕੇ ਇਹਨਾਂ ਦੇ ਨਾਲ ਤੁਰ ਰਹੇ ਆ, ਉਹਨਾਂ ਨੂੰ ਪਿਆਰ ਨਾਲ ਸਮਝਾਓ ਕਿ ਉਹ ਪਾਰਟੀਆਂ ਜਿਹੜੀਆਂ ਹਮੇਸ਼ਾ ਕਿਸਾਨਾਂ ਨਾਲ, ਮਜ਼ਦੂਰਾਂ ਨਾਲ, ਸਿੱਖਾਂ ਨਾਲ, ਪੰਜਾਬੀਆਂ ਨਾਲ ਵਾਅਦੇ ਕਰਕੇ ਮੁੱਕਰਦੀਆਂ ਰਹੀਆਂ। 2019 ਵਿੱਚ ਇਸ ਮੋਦੀ ਨੇ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਸੀ, ਜਦੋਂ ਮਹਾਰਾਜ ਸ੍ਰੀ ਗੁਰੂ ਨਾਨਕ ਦੇਵ ਜੀ ਦਾ 550ਵਾਂ ਜਨਮ ਦਿਨ ਮਨਾਇਆ ਜਾ ਰਿਹਾ ਸੀ, ਪ੍ਰਕਾਸ਼ ਦਿਹਾੜਾ, ਕਿ ਬੰਦੀ ਸਿੰਘਾਂ ਦੀ ਰਿਹਾਈ ਮੈਂ ਪਹਿਲ ਦੇ ਆਧਾਰ ਤੇ ਕਰਾਵਾਂਗਾ, ਪਰੰਤੂ ਅੱਜ ਉਸ ਨੂੰ 5 ਸਾਲ ਤੋਂ ਉੱਤੇ ਬੀਤ ਚੁੱਕੇ, ਉਹਨਾਂ ਦੀ ਰਿਹਾਈਆਂ ਨਹੀਂ ਹੋਈਆਂ। ਅਸੀਂ ਉਹਨਾਂ ਬੰਦੀ ਸਿੰਘਾਂ ਦੀ ਰਿਹਾਈਆਂ ਵਾਸਤੇ ਤੇ ਗੁਰੂ ਗ੍ਰੰਥ ਸਾਹਿਬ ਦੀ ਹੋਈਆਂ ਬੇਅਦਬੀਆਂ ਦੇ ਇਨਸਾਫ ਲਈ ਮੋਰਚਾ ਲਾਇਆ, ਕੌਮੀ ਇਨਸਾਫ ਮੋਰਚਾ, 17 ਮਹੀਨੇ ਹੋ ਚੁੱਕੇ ਹੈ, ਪਰੰਤੂ ਸਰਕਾਰਾਂ ਦੇ ਕੰਨਾਂ ਤੇ ਜੂੰ ਨਹੀਂ ਸਰਕਦੀ, ਉਹ ਇਨਸਾਫ ਦੇਣ ਨੂੰ ਤਿਆਰ ਨਹੀਂ। ਸੋ ਅਸੀਂ ਇਹਨਾਂ ਨੂੰ ਸਵਾਲ ਕਰਨੇ ਹੈ ਕਿ ਜੇ ਤੁਸੀਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਇਨਸਾਫ ਦੇਣ ਨੂੰ ਤਿਆਰ ਨਹੀਂ, ਤਾਂ ਹੋਰ ਮੰਗਾਂ ਮੰਨਣ ਨੂੰ ਕੀ ਤੁਸੀਂ ਸੁਰਦ ਹੈ? ਸੋ ਇਹਨਾਂ ਨੂੰ ਸਵਾਲ ਕਰੀਏ ਤੇ ਕੱਲ ਨੂੰ ਘੇਰੀਏ, ਤਾਂ ਕਿ ਇਹਨਾਂ ਨੂੰ ਪਤਾ ਲੱਗੇ ਅੱਜ ਪੰਜਾਬ ਇਹਨਾਂ ਦੇ ਖਿਲਾਫ ਖੜਿਆ। ਹਰ ਬੱਚਾ ਬੱਚਾ ਇਹਨਾਂ ਦਾ ਸੁਨੇਹਾ ਲੈ ਕੇ ਜਾਓ ਕਿ ਜੇ ਆਉਣ ਵਾਲੇ 5 ਸਾਲਾਂ ਵਿੱਚ ਇਹਨਾਂ ਦੀ ਸਰਕਾਰ ਦੁਬਾਰੇ ਬਣਦੀ ਹੈ, ਤਾਂ ਉਹ ਦਿਨ ਦਿਖਾਉਣਗੇ ਜਿਨ੍ਹਾਂ ਤੋਂ ਤੁਸੀਂ ਪਛਤਾਓਗੇ। ਸੋ ਆਖਰ ਵਿੱਚ ਜਥੇਦਾਰ ਜਗਤਾਰ ਸਿੰਘ ਹਵਾਰਾ ਦਾ ਸੁਨੇਹਾ ਕਿ ਜਿਹੜੇ ਆਗੂ ਇਸ ਸੰਘਰਸ਼ ਦੀ ਅਗਵਾਈ ਕਰ ਰਹੇ ਹੈ, ਉਹਨਾਂ ਦੇ ਹੁਕਮ ਨੂੰ ਮੰਨਦੇ ਹੋਏ ਅਸੀਂ ਸ਼ਾਂਤਮਈ ਤਰੀਕੇ ਨਾਲ ਆਪਣਾ ਸੰਘਰਸ਼ ਕਰੀਏ ਜੀ। ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।